ਤਾੜੀ ਵਜਾ ਦਿਓ। ਕੁਝ ਨਵਾਂਪਨ ਲੱਗਿਆ ਕਹਾਣੀ 'ਚ?
ਪੂਰਾ ਨਵਾਂ ਹੈ। ਸਾਨੂੰ ਸੱਦ ਲਓ ਸਟੇਜ ਤੇ। ਸਾਨੂੰ, ਮੇਰੇ ਵੀਰ ਨੂੰ ਸੱਦੋ।
ਆ ਜਾਓ। ਤੁਸੀਂ, ਅੱਛਾ, ਹੁਣ ਤੱਕ ਮੈਂ ਫਿਲਮਾਂ ਲਿਖੀਆਂ ਬਸ। ਛੋਟੇ ਛੋਟੇ ਕਰੈਕਟਰ ਕਈ ਫਿਲਮਾਂ 'ਚ ਕੀਤੇ ਨੇ, ਕੈਰੀ ਔਨ ਜੱਟਾ ਜਿੰਨੀਆਂ ਆਈਆਂ, ਮਿਸਟਰ ਮਿਸਿਜ਼ 420, ਵੇਖ ਬਰਾਤਾਂ ਚੱਲੀਆਂ, ਸ਼ਿੰਦਾ ਸ਼ਿੰਦਾ ਨੋ ਪਾਪਾ, ਹਨੀਮੂਨ, ਇਹ ਸਾਰੀਆਂ ਫਿਲਮਾਂ ਲਿਖਦੇ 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 ਹੁਣ ਜਾ ਕੇ ਇੱਕ ਮੇਨ ਲੀਡ ਫਿਲਮ ਕੀਤੀ ਹੈ। ਜਿੰਨਾ ਤੁਸੀਂ ਹੁਣ ਤੱਕ ਮੇਰੀਆਂ ਲਿਖੀਆਂ ਹੋਈਆਂ ਫਿਲਮਾਂ 'ਚ ਇੰਜੋਏ ਕੀਤਾ ਹੈ, ਤੁਹਾਡੇ ਨਾਲ ਵਾਅਦਾ ਹੈ, ਉਸ ਤੋਂ ਡਬਲ ਇੰਜੋਏ ਕਰੋਗੇ ਇਸ ਫਿਲਮ 'ਚ। ਕਿਉਂਕਿ ਐਤਕੀਂ ਆਪ ਆਉਣਾ ਸੀ ਤਾਂ ਐਫਰਟ 10 ਗੁਣਾ ਵੱਧ ਲਾਇਆ ਮੈਂ। ਪਹਿਲਾਂ ਹੀ ਬਹੁਤ ਐਫਰਟ ਲਗਾਇਆ, ਪਹਿਲੀਆਂ ਫਿਲਮਾਂ 'ਚ ਬਹੁਤ ਐਫਰਟ ਲਾਇਆ, ਜਿਹੜੀਆਂ ਐਜ਼ ਅ ਰਾਈਟਰ ਕੀਤੀਆਂ, ਇਹਦੇ 'ਚ 10 ਗੁਣਾ ਵੱਧ ਲਾਇਆ, ਕਿਉਂਕਿ ਐਤਕੀਂ ਆਪ ਆਉਣਾ ਸੀ, ਪੰਗਾ ਲਿਆ ਬਹੁਤ ਵੱਡਾ। ਫਿਲਮ ਵੇਖਣ ਜਾਣਾ ਤੁਸੀਂ ਪਹਿਲੇ ਦਿਨ, ਠੀਕ ਹੈ ਜੀ? ਹਾਂ ਤਾਂ ਬੋਲ ਦੋ। ਚਲੋ ਠੀਕ ਹੈ ਜੀ, ਲਓ ਜੀ, ਮੈਂ ਮਾਈਕ ਦੇਣ ਲੱਗਾ ਭੰਗੂ ਮੈਮ ਨੂੰ।
ਪਹਿਲਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇੱਥੇ ਸਾਨੂੰ ਮਿਲਣ ਆਏ ਹੋ। ਫਿਲਮ ਆ ਰਹੀ ਹੈ ਜੀ 7 ਨਵੰਬਰ ਨੂੰ, ਹੈਪੀ ਖੁਸ਼ ਹੋ ਗਿਆ, ਕਿਉਂਕਿ ਇਹ ਕਾਮੇਡੀ ਫਿਲਮ ਹੈ, ਹੱਸਣ ਹਸਾਉਣ ਵਾਲੀ ਫਿਲਮ ਹੈ। ਜ਼ਿੰਦਗੀ ਦੇ ਵਿੱਚ ਸਾਰਾ ਦਿਨ ਅਸੀਂ ਬਹੁਤ ਸਾਰੀਆਂ ਮੁਸ਼ਕਲਾਂ ਨੂੰ ਲੈ ਕੇ ਉਦਾਸ ਰਹਿੰਦੇ ਹਾਂ, ਪਰ ਕੁਝ ਸਮਾਂ, 2 ਘੰਟੇ, ਮੈਂ ਪੂਰੀ ਉਮੀਦ ਨਾਲ ਕਹਿੰਦੀ ਹਾਂ ਕਿ ਤੁਸੀਂ ਸਾਰੇ ਬਹੁਤ ਇੰਜੋਏ ਕਰੋਗੇ। ਤੁਸੀਂ ਟੀਜ਼ਰ ਨੂੰ, ਟ੍ਰੇਲਰ ਨੂੰ ਬਹੁਤ ਪਿਆਰ ਦਿੱਤਾ ਹੈ। ਗੀਤ ਤੁਹਾਡੇ ਸਾਹਮਣੇ ਚੱਲ ਰਿਹਾ ਹੈ। ਸੋ ਆਓ 7 ਨਵੰਬਰ ਨੂੰ ਆਪਾਂ ਫਿਲਮ ਦੇਖੀਏ, ਸਾਰੇ ਖੁਸ਼ ਹੋਵਾਂਗੇ। ਸਾਡਾ ਪੂਰਾ ਵਾਅਦਾ ਹੈ ਤੁਹਾਡੇ ਨਾਲ ਕਿ ਤੁਹਾਨੂੰ ਫਿਲਮ ਬਹੁਤ ਚੰਗੀ ਲੱਗੂਗੀ। ਸੋ ਦੇਖਣਾ ਨਾ ਭੁੱਲਣਾ 7 ਨਵੰਬਰ। ਕਿੰਨੀ ਤਰੀਕ ਭਲਾ?
ਸੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਇੱਥੋਂ ਤੁਹਾਡੇ ਸ਼ਹਿਰ ਦਾ ਹੀ ਹਾਂ, ਅੰਮ੍ਰਿਤਸਰ ਦਾ ਹੀ ਹਾਂ ਮੈਂ। ਤੇ ਮੈਨੂੰ ਅੱਜ ਪਤਾ ਲੱਗਾ ਵੀ ਆਪਾਂ ਰਈਏ ਪ੍ਰਮੋਸ਼ਨ ਕਰ ਰਹੇ ਹਾਂ ਤੇ ਮੇਰਾ ਚਾਅ ਹੀ ਅੱਡ ਸੀਗਾ। ਸੋ ਜਿੱਦਾਂ ਤੁਸੀਂ ਸਾਡੀਆਂ ਪਹਿਲੀਆਂ ਫਿਲਮਾਂ ਨੂੰ ਪਿਆਰ ਦਿੱਤਾ, ਤੁਸੀਂ ਭਾਜੀ ਉਹਨਾਂ ਦੀਆਂ ਪਹਿਲੀਆਂ ਫਿਲਮਾਂ ਤਾਂ ਦੇਖੀਆਂ ਹੋਣਗੀਆਂ, ਭਾਜੀ ਨੂੰ ਕਰੈਕਟਰ ਕਰਦੇ ਤਾਂ ਦੇਖਿਆ, ਦੇਖਿਆ ਕਿ ਨਹੀਂ ਦੇਖਿਆ ਬਈ? ਦੇਖਿਆ? ਚਲੋ, ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਤੇ ਬਾਕੀ ਸਾਡੀ ਮਾਂ, ਸਾਡੇ ਬੇਬੇ ਜੀ, ਇਹਨਾਂ ਨੇ ਬਹੁਤ ਸੋਹਣਾ ਕਰੈਕਟਰ ਕੀਤਾ ਇਸ ਫਿਲਮ ਦੇ ਵਿੱਚ। ਬਾਕੀ ਜਿੰਨੀਆਂ ਤੁਸੀਂ ਫਿਲਮਾਂ ਵੇਖੀਆਂ ਆ, ਤੁਸੀਂ ਸਾਹਮਣੇ ਖੜ੍ਹੇ ਹੋ, ਤੁਸੀਂ ਬੇਬੇ ਉਹਨਾਂ ਦੇ ਕਰੈਕਟਰ ਨੂੰ ਹਮੇਸ਼ਾ ਪਿਆਰ ਦਿੱਤਾ, ਸਾਰਿਆਂ ਨੇ ਪਿਆਰ ਦਿੱਤਾ, ਚਾਹੇ ਉਹ ਸਿਆਣਾ ਆ, ਚਾਹੇ ਉਹ ਬੱਚਾ ਆ, ਚਾਹੇ ਉਹ ਜਵਾਨ ਆ, ਜਿੰਨੇ ਵੀ ਮੇਰੀ ਗੱਲ ਸੁਣ ਰਹੇ, ਸਾਰਿਆਂ ਨੇ ਬਹੁਤ ਪਿਆਰ ਦਿੱਤਾ ਸਾਡੀਆਂ ਫਿਲਮਾਂ ਨੂੰ, ਖਾਸ ਕਰਕੇ ਬੇਬੇ ਦੇ ਜਿੰਨੇ ਕਰੈਕਟਰ ਪਲੇ ਕੀਤੇ ਨੇ। ਸੋ ਮੈਨੂੰ ਉਮੀਦ ਹੈ ਤੁਸੀਂ ਇਸ ਕਰੈਕਟਰ ਨੂੰ ਵੀ ਓਨਾ ਹੀ ਪਿਆਰ ਦੋਗੇ, ਇਸ ਫਿਲਮ ਨੂੰ ਵੀ ਓਨਾ ਹੀ ਪਿਆਰ ਦੋਗੇ। ਪਹਿਲਾਂ ਇਹ ਦੱਸੋ, ਟ੍ਰੇਲਰ ਲੱਗਾ ਕਿਵੇਂ ਤੁਹਾਨੂੰ? ਇੱਕ ਨੰਬਰ ਦਾ। ਤੁਸੀਂ ਵੀ ਦੱਸੋ, ਤੁਸੀਂ ਵੀ ਸਾਰੇ ਖੜ੍ਹੇ ਹੋ ਯਾਰ। ਦੇਖੋ, ਕਲਾਕਾਰ ਦਾ ਹੌਸਲਾ ਵਧਾਉਣ ਲਈ ਨਾ ਜਿਹੜੀ ਆਡੀਅੰਸ, ਜਿਹੜੇ ਸਰੋਤੇ ਹੁੰਦੇ, ਉਹਨਾਂ ਦੀ ਤਾੜੀ ਬਹੁਤ ਮਾਇਨੇ ਰੱਖਦੀ ਹੈ। ਇੱਕ ਖਿੱਚ ਕੇ ਤਾੜੀ ਲਾਓ, ਵਧੀਆ ਜੀ।
Thank you so much. ਸੋ ਸਾਡੀ ਪੂਰੀ ਗਰੰਟੀ ਹੈ, ਜਿੱਦਾਂ ਤੁਹਾਨੂੰ ਪਹਿਲਾਂ ਫਿਲਮਾਂ 'ਚ ਹਸਾਉਂਦੇ ਆਏ ਆ, ਇਸ ਫਿਲਮ 'ਚ ਵੀ ਪੂਰਾ ਹਸਾਵਾਂਗੇ। ਪੂਰਾ ਪੂਰਾ ਬਾਈ, ਪੂਰਾ ਇੱਕ ਨੰਬਰ ਹਸਾਵਾਂਗੇ। ਸੋ 7 ਨਵੰਬਰ ਯਾਦ ਰੱਖਿਓ, ਅਗਲੇ ਮਹੀਨੇ ਦੀ ਫਿਲਮ ਜ਼ਰੂਰ ਦੇਖਣ ਜਾਇਓ। ਬਾਰ-ਬਾਰ ਕਹਿ ਰਹੇ ਤਾਂ ਕਿਉਂਕਿ ਫਿਲਮ ਸੱਚੀ ਬਹੁਤ ਸੋਹਣੀ ਬਣੀ ਹੈ, ਪੈਸਾ ਵਸੂਲ ਫਿਲਮ ਆ, ਤੁਸੀਂ ਹੱਸਦੇ ਖੇਡਦੇ ਬਾਹਰ ਆਓਗੇ। ਤੇ ਬਾਕੀ ਸਾਡੇ ਨਾਲ ਫਿਲਮ ਦੇ ਪ੍ਰੋਡਿਊਸਰ ਮਨੀਸ਼ ਸਾਹਨੀ ਜੀ, ਭਾਜੀ ਨੇ ਬਹੁਤ ਸਾਰੀਆਂ ਪੰਜਾਬੀ ਸਿਨੇਮੇ ਨੂੰ ਫਿਲਮਾਂ ਦਿੱਤੀਆਂ ਨੇ, ਵੱਡੀਆਂ ਫਿਲਮਾਂ ਦਿੱਤੀਆਂ ਨੇ ਬਹੁਤ। ਤੁਸੀਂ ਲਾਸਟ ਜਿਹੜੀ ਫਿਲਮ ਦੇਖੀ ਹੋਣੀ ਹੈ ਸਾਡੀ ਹੁਸ਼ਿਆਰ ਸਿੰਘ, ਸਤਿੰਦਰ ਸਰਤਾਜ ਭਾਜੀ ਵਾਲੀ ਫਿਲਮ, ਉਹ ਵੀ ਭਾਜੀ ਦੀ ਸੀ। ਹੋਰ ਵੀ ਬਹੁਤ ਸਾਰੀਆਂ ਫਿਲਮਾਂ, ਇਹ ਵੀ ਫਿਲਮ ਭਾਜੀ ਦੀ ਆ। ਸੋ ਸਾਰੀ ਟੀਮ ਨੇ ਰਲ ਕੇ ਬਹੁਤ ਸੋਹਣਾ ਕੰਮ ਕੀਤਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਫਿਲਮ ਪਸੰਦ ਆਊਗੀ। ਔਰ ਹਾਂ, ਬਿਲਕੁਲ ਬਿਲਕੁਲ ਪਸੰਦ ਆ। ਭਾਜੀ ਨੇ ਕਹਿਤਾ ਦੋ ਤਿੰਨ ਵਾਰੀ, ਆਊਗੀ। ਆਊਗੀ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਤੇ ਬਾਕੀ ਮੇਰੇ ਸੀਨੀਅਰ ਆਰਟਿਸਟ ਸਾਡੇ ਭਾਜੀ ਅਤਰੀ ਭਾਜੀ।
ਸੀਨੀਅਰ, ਮੈਂ ਛੜੀ ਲੈ ਕੇ ਆਇਆ ਤਾਂ ਕਿੱਦਾਂ ਦੀ ਸੀਨੀਅਰ? ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਵਾਰੀ ਮੈਂ ਤਾਂ ਸੁਣਿਆ ਸੀ ਪਿੰਡ 'ਚ ਐਨਰਜੀ ਬੜੀ ਹੈ, ਇੱਕ ਵਾਰੀ ਖੁੱਲ੍ਹ ਕੇ ਤਾੜੀ ਵਜਾ ਕੇ ਦੱਸੋ ਕਿੰਨੀ ਕੁ ਐਨਰਜੀ ਪਿੰਡ ਵਾਲਿਆਂ ਦੀ। ਆਹ ਤਾਂ ਹੋਈ ਨਾ ਗੱਲ। ਆ ਹੁਣ ਪਤਾ ਲੱਗਾ ਤੁਹਾਡੇ ਪਿੰਡ ਆਏ ਆ। ਸੋ ਟ੍ਰੇਲਰ ਤੁਸੀਂ ਸਾਰਿਆਂ ਨੇ ਦੇਖ ਲਿਆ ਜੀ, ਫਿਲਮ ਆ ਰਹੀ ਹੈ ਆਪਣੀ 7 ਨਵੰਬਰ ਨੂੰ, ਹੈਪੀ ਖੁਸ਼ ਹੋ ਗਿਆ, ਤੇ ਸਾਰਿਆਂ ਨੇ ਦੇਖ ਕੇ ਆਉਣੀ ਆ। ਫਿਲਮ ਬਹੁਤ ਕਮਾਲ ਦੀ ਹੈ। ਤੁਸੀਂ ਹੁਣ ਤੱਕ ਥੀਏਟਰ ਦੇ ਵਿੱਚ, ਸਿਨੇਮਾ ਦੇ ਵਿੱਚ ਜਾ ਕੇ ਨੀਰੂ ਬਾਜਵਾ, ਸੁਰਵੀਨ ਚਾਵਲਾ, ਨਿਮਰਤ ਖਹਿਰਾ ਐਜ਼ ਅ ਹੀਰੋਇਨ ਦੇਖੀ ਹੈ। ਇਸ ਵਾਰੀ ਸਾਡੀ ਬੇਬੇ ਹੀਰੋਇਨ ਆ ਰਹੀ ਹੈ ਤੇ ਤੁਸੀਂ ਇਸ ਵਾਰੀ ਦੇਖੋ ਕਿੱਡੀਆਂ ਧਮਾਲਾਂ ਪੈਂਦੀਆਂ। ਤੇ ਸਾਡੇ ਵੱਡੇ ਭਾਜੀ ਨਰੇਸ਼ ਭਾਜੀ ਐਜ਼ ਐਨ ਹੀਰੋ ਆ ਰਹੇ ਆ ਪਹਿਲੀ ਵਾਰ, ਇਹਨਾਂ ਦੀ ਰਾਈਟਿੰਗ ਦੇ ਤੁਸੀਂ ਸਭ ਜਾਣੂ ਹੋ। ਤੇ ਮਜ਼ਾ ਉਦੋਂ ਹੀ ਆਣਾ ਕਿ ਅੱਜ ਸਾਡੇ ਇੱਥੇ ਆਉਣ ਦਾ ਮਕਸਦ ਉਦੋਂ ਹੀ ਕੰਪਲੀਟ ਹੋਣਾ ਜਦੋਂ ਤੁਸੀਂ ਸਾਡੇ ਨਾਲ ਵਾਅਦਾ ਕਰੋਗੇ ਕਿ ਤੁਸੀਂ ਸਾਰੇ ਫਿਲਮ ਦੇਖ ਕੇ ਆਓਗੇ। ਸਾਰੇ ਦੇਖ ਕੇ ਆਓਗੇ? ਭਾਜੀ, ਹੋਰਾਂ ਦਾ ਨਹੀਂ ਪਤਾ, ਤੁਸੀਂ ਜਾਓਗੇ, ਜਿੱਦਾਂ ਅੱਗੇ ਤੁਸੀਂ ਆਏ ਹੋਏ ਹੋ ਨਾ, ਮੈਨੂੰ ਲੱਗਦਾ ਤੁਸੀਂ ਨਾਲ ਵੀ ਜਾਓਗੇ ਸਾਡੇ।
ਇਹ ਦੱਸੋ, ਤੁਹਾਨੂੰ ਟ੍ਰੇਲਰ ਸਮਝ ਆਇਆ ਸਾਰਿਆਂ ਨੂੰ?
ਆ ਵੀ ਭਰਾ ਜਾਊਗਾ ਇਹ।
ਟ੍ਰੇਲਰ ਸਮਝ ਆਇਆ?
ਇਹ ਭਰਾ ਨੇ ਸੱਤ ਅੱਠ ਬੰਦੇ ਨਾਲ ਲੈ, ਦੋਨਾਂ ਭਰਾਵਾਂ ਨੇ ਸੱਤ ਅੱਠ ਬੰਦੇ ਨਾਲ ਲੈ ਕੇ ਜਾਣੇ। ਠੀਕ ਆ, thank you. ਇਹੀ ਪਿਆਰ ਆ ਵੀਰੇ ਤੁਹਾਡਾ ਸਾਰਿਆਂ ਦਾ।
ਫਿਲਮ ਬਹੁਤ ਹੀ ਵਧੀਆ ਕੰਟੈਂਟ ਹੈ ਜੀ, ਨਵੀਂ ਨਵੀਂ ਕਹਾਣੀ ਹੈ ਤੇ ਕੰਟੈਂਟ ਜਿੰਨਾ ਵੀ ਹੁਣ ਤੱਕ ਅਸੀਂ ਬਾਹਰ ਕੱਢਿਆ ਹੈ, ਮਤਲਬ ਭਾਵੇਂ ਫਿਲਮ ਦਾ ਟੀਜ਼ਰ ਹੈ ਜਾਂ ਟ੍ਰੇਲਰ ਜਾਂ ਗਾਣਾ, ਹੁਣ ਤੱਕ ਤਿੰਨ ਚੀਜ਼ਾਂ ਛੱਡੀਆਂ, ਤਿੰਨੋਂ ਹਿੱਟ ਹੈ ਜੀ। ਲੋਕਾਂ ਨੂੰ ਇਹ ਬਹੁਤ
ਇਹ ਕਮੇਡੀ ਫਿਲਮ ਆ ਜਾਂ
ਕਾਮੇਡੀ ਫਿਲਮ ਹੈ ਜੀ, ਕਾਮੇਡੀ ਫਿਲਮ।
ਕੋਈ ਸਿੱਖਿਆ ਕੋਈ ਦੇਗੀ ਫਿਲਮ?
ਕੁਝ ਸਿੱਖਿਆ ਨਹੀਂ ਦੇਗੀ ਜੀ, ਅਸੀਂ ਐਂਟਰਟੇਨਮੈਂਟ ਲਈ ਆਏ ਹਾਂ ਜੀ। ਜਦੋਂ ਸਿੱਖਿਆ ਦੇਣ ਆਵਾਂਗੇ, ਲੋਕ ਭੱਜ ਜਾਂਦੇ ਨੇ। ਅਸੀਂ ਪਹਿਲਾਂ ਸਿੱਖਿਆ ਦੇਣ ਲਈ ਫਿਲਮ ਬਣਾਈ ਸੀ ਊੜਾ ਐੜਾ, ਕੋਈ ਨਹੀਂ ਆਇਆ ਦੇਖਣ। ਐਤਕੀ ਲੋਕਾਂ ਦੇ ਇੰਜੋਇਮੈਂਟ ਵਾਸਤੇ ਫਿਲਮ ਬਣਾਈ ਹੈ ਅਸੀਂ। ਤੇ ਨਵੀਂ ਕਹਾਣੀ ਹੈ ਬਿਲਕੁਲ।
ਦਿੱਕਤਾਂ ਦੀ ਪ੍ਰੋਬਲਮ ਹੈ। ਇਸ ਫਿਲਮ ਦੇ ਲੋਕ ਹਮੇਸ਼ਾ ਬਹੁਤ ਤੂੰ ਮੇਰੀ ਗਲੀ ਵਿੱਚ ਗੇੜੀਆਂ ਲਗਾਉਣਾ ਵੇ, ਜਾਣ ਜਾਣ ਘੂਰਦਾ ਏ, ਦੱਸ ਕੀ ਚਾਹੁੰਨਾ ਵੇ? ਸਾਡੇ ਪਿੰਡ ਕਮਲੇ ਆ, ਦੱਸ ਕੀ ਮੁੰਡਿਆਂ ਵੇ, ਕਦੋਂ ਪਿਆਰ ਨਾ ਵਧਾਈ ਨੀ ਆਪਣੀ
ਪਰਿਵਾਰ ਵਿੱਚ ਬਹਿ ਕੇ ਦੇਖ ਸਕਦੇ ਹੋ।
ਅਸੀਂ ਆਪ ਪਰਿਵਾਰ।